ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਜੀਵਨ, ਦੱਸੋ ਗੱਲਬਾਤ।
ਗੱਲਬਾਤ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਅੱਜ ਮੈਂ ਇਹ ਦੱਸਣੀ ਆ ਕਿ ਆਪਾਂ ਆਏ ਤੁਗਲ ਵਾਲੇ ਵੀਡੀਓ ਬਣਾਉਣ। ਝੂਠ ਨਹੀਂ ਬੋਲਣਾ।
ਖਾਈਆਂ ਪੀਆਂ।
ਸਹੀ ਗੱਲ ਆ।
ਝੂਠ ਨਹੀਂ ਬੋਲਣਾ। 2 ਵੱਜ ਗਏ ਤੇ ਵੀਡੀਓ ਆਪਾਂ ਇੱਕ ਨਹੀਂ ਬਣਾਈ। ਪਹਿਲਾਂ ਅਸੀਂ ਖਾਧੇ ਆ ਫੁੱਲਵੜੀਆਂ ਤੇ ਪਾਰਲੇ ਜੀ ਬਿਸਕਿਟ, ਉਹਦਾ ਆਪਾਂ ਵਲੌਗ ਤੁਹਾਨੂੰ ਪਾਤਾ ਵਾ, ਠੀਕ ਆ? ਤੇ ਹੁਣ ਸੰਨੀ ਜਾ ਕੇ ਲੈ ਆਇਆ ਸਮੋਸੇ।
ਸਮੋਸੇ ਆਹ ਵੇਖੋ ਜੀ, ਸਮੋਸਾ ਪਾਰਟੀ ਚੱਲ ਰਹੀ ਫੇਰ।
ਹੁਣ ਸੰਨੀ ਕਰਨ ਲੱਗਾ ਸਮੋਸਾ ਪਾਰਟੀ ਤੇ ਅੱਜ ਮੌਸਮ ਬਹੁਤ ਠੰਡਾ ਵਾ।
ਸਹੀ ਗੱਲ ਹੈ।
ਤੇ ਸਾਡਾ ਸਿਰਫ ਖਾਣ ਪੀਣ ਵੱਲ ਧਿਆਨ ਹੀ ਅੱਜ।
ਹਾਂਜੀ।
ਤੇ ਪੁੱਛੋ ਸਾਰੇ ਜਾਣੇ, ਇਹ ਗੱਲ ਤੇ ਚਾਨਣਾ ਪਾਓ ਵੀ ਵੀਡੀਓ ਕਿਉਂ ਨਹੀਂ ਬਣਾਉਂਦੇ?
ਤੁਸੀਂ ਵੀ ਜਾਣਨਾ ਪਾਓ ਵੀ ਕੀ ਹੋ ਗਿਆ।
ਪਤਾ ਮੇਨ ਗੱਲ ਕੀ ਆ? ਅੱਜ ਮੌਸਮ ਬਹੁਤ ਵਧੀਆ ਤੇ ਕੰਮ ਕਰਨ ਵਾਲਾ ਜੀ ਨਹੀਂ ਕਹਿਣਾ ਤੇ ਵੀ ਖਾਓ ਪੀਓ, ਜੋ ਮਰਜ਼ੀ ਮੌਜ ਕਰੋ।
ਮੌਸਮ ਦੇ ਅੰਦਰ ਹੀ ਪੰਤ ਇੱਥੇ ਵਧੀਆ, ਬਾਹਰ ਨਿਕਲ ਕੇ ਕੀ ਬਣ ਡਿਆ।
ਨਹੀਂ ਨਹੀਂ, ਫਿਰ ਵੀ ਠੀਕ ਆ, ਰਾਤ ਦਾ ਮੀਂਹ ਮਾ
ਚੱਲ ਕੋਈ ਨਹੀਂ, ਬੜਾ ਵਧੀਆ ਵਾ ਕਿ ਇਦਾਂ ਮਤਲਬ ਬੱਚੇ ਹੀ ਬਾਹਰ ਨਹੀਂ ਜਾ ਸਕਦੇ ਸੀ, ਹਨਾ?
ਬਹੁਤ ਆ।
ਬਾਕੀ ਅਸੀਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ।
ਸਮੋਸਾ ਦੀ ਪਾਰਟੀ ਜਿਹੜੀ ਆ ਸਨੀ ਵੱਲੋਂ ਆ।
ਹਾਂਜੀ ਹਾਂਜੀ।
ਆਹ ਜਿਹੜਾ ਠੰਡਾ ਵਾ ਇਹ ਸੈਲਸ ਲੈ ਗਿਆ ਤੇ ਅਸੀਂ ਅੱਜ ਖਾਣ ਵਾਲੇ ਆ ਤੇ ਸਾਡਾ ਅਸੀਂ ਫਿਰ ਕਿਹਦੇ ਕਰਾਂਗੇ?
ਠੀਕ ਠੀਕ।
ਨਹੀਂ, ਪਰ ਇੱਕ ਗੱਲ ਹੈਗੀ ਭਾਜੀ।
ਮੇਰਾ ਗੁਰਫਤਿਹ ਸਿੰਘ ਵੀ ਉੱਠ ਗਿਆ ਸਮੋਸੇ ਖਾਣ।
ਲਓ ਜੀ, ਲਓ ਜੀ, ਸਾਡੇ ਗੁਰਫਤਿਹ ਨੂੰ ਮਿਲ ਲਓ।
ਆ ਨਿਗਾਹ ਜਿਹਾ ਸਿਆਣਾ ਹੋ ਗਿਆ ਅੱਗੇ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੱਝਾਂ।
ਕੀ ਹਾਲ ਆ ਸਾਰਿਆਂ ਦਾ, ਸਾਨੂੰ ਦੱਸੋ। ਮੈਂ ਬਿਲਕੁਲ ਠੀਕ ਠਾਕ ਆ।
ਇਹਦਾ ਵੀ ਸਮੋਸੇ ਖਾਣ ਨੂੰ ਜੀ ਕਰਦਾ ਜੀ।
ਪੰਥ ਵੀਰ।
ਹਾਂਜੀ।
ਅੱਗੇ ਤੋਂ ਸਿਆਣਾ ਹੋ ਗਿਆ ਜੀ।
ਇਹਦਾ ਸਮੋਸੇ ਖਾਣ ਨੂੰ ਜੀ ਕਰਦਾ ਜੀ।
ਕਰਦਾ ਕਰਦਾ, ਵੇਖੀ ਵੇਂਦਾ।
ਹੁਣ ਧਿਆਨ ਆਉਂਦਾ ਸਾਰਿਆਂ ਵੱਲ ਵਾ, ਸਾਰੇ ਪਲੇਟਾਂ ਵੱਲ ਧਿਆਨ ਆ।
ਹਾਂਜੀ, ਕੀ ਗੱਲ ਸੀ? ਹੈ ਖਾਣੇ ਆ ਹੈ?
ਸੰਨੀ, ਤੂੰ ਵੀ ਕੁਛ ਦੱਸ ਆਪਣੇ ਬਾਰੇ। ਹੁਣ ਵੀਡੀਓ ਕੋਈ ਨਹੀਂ ਬਣਦੀਆਂ, ਕੀ ਗੱਲ ਵਾ, ਕੀ ਕਮੀ ਆ?
ਸਹੀ ਗੱਲ ਆ।
ਵੀਡੀਓ ਤਾਂ ਨਹੀਂ ਬਣਦੀਆਂ ਵੀ ਸਨੀ ਕੱਦੂ ਕਰਦਾ ਰਹਿੰਦਾ ਸਾਰਾ ਦਿਨ ਤੇ ਉਹਦੇ ਕੰਮ ਦੇ ਦੇਣ ਵਾ, ਹੁਣ ਤੇ ਮੈਂ ਹੋ ਜਾਣਾ ਵਿਹਲਾ।
ਮਾਂ ਘੇਰ ਘੂਰ ਕੇ ਲਿਆ ਤੇ ਵੀ ਉਹ ਦੂਜੇ ਵੀਰ ਕਹਿੰਦੇ ਪਨੀਰੀ ਭਰਦੇ ਹੈਨਾ।
ਸਨੀ ਕਹਿ ਖਾਣ ਦਿੰਦੀਆਂ ਨਹੀਂ ਜੇ, ਜਦੋਂ ਖਾਣ ਪਹਿਲਾਂ ਤਾਂ ਵਲੌਗ ਸ਼ੁਰੂ ਕਰ ਦਿੰਦੀਆਂ ਨੇ।
ਪਤਾ ਗੱਲ ਕੀ?
ਦੱਸੇ ਸਨੀ ਸਵਾਹ।
ਸੈਰ ਤੇ ਗਿਆ ਸੀ।
ਅਸਲ 'ਚ ਪਤਾ ਕੀ ਗੱਲ ਆ, ਮੈਨੂੰ ਇਹ ਚੀਜ਼ ਹੁੰਦੀ ਆ ਕਿ ਮੈਂ ਆਪਣੀ ਹਰ ਇੱਕ ਚੀਜ਼ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰਦਾ ਅਸੀਂ ਕੀ ਕੀਤਾ, ਅਸੀਂ ਕੀ ਕਰਦੇ ਆ।
ਇਹ ਗੱਲ ਹੈਗੀ ਆ। ਭੈਣ ਭਰਾ ਦੀ ਜੀਵਨ ਆਪਣਾ ਪਰਿਵਾਰ ਵਾ।
ਆਪਣਾ ਪਰਿਵਾਰ ਤੇ ਮੈਨੂੰ ਮਤਲਬ ਇਹ ਹੁੰਦਾ ਵਾ।
ਸੈਰ ਤੇ ਗਿਆ ਸੀ ਆਪਣੇ ਹੱਥ ਵਾਲੇ ਵੀਡੀਓ ਅਪਲੋਡ ਕਰਨ। ਉੱਥੋਂ ਜਾਂਦੇ ਆਂਦੇ ਨਾ ਠੰਡਾ ਲੈ ਲਿਆ। ਘਰ ਦੇ ਹੈਗਾ ਸਨੀ ਕਹਿੰਦਾ ਵੀ ਨਹੀਂ, ਇਹ ਇਕੱਲਾ ਨਹੀਂ ਪੀਣਾ, ਆਪਾਂ ਸਮੋਸੇ ਨਾਲ ਲੈ ਕੇ
ਸਮੋਸੇ ਵੀ ਖਾਣੇ।
ਇਹ ਹੁਣ ਪਾਰਟੀ ਚੱਲਣ ਲੱਗੀ ਆ।
ਉਹਦੇ ਕਰਕੇ ਫਿਰ ਸ਼ੇਅਰ ਗੇਮ ਬਣ ਗਈ ਸਾਰੀ।
ਦਲਜੀਤ, ਤੂੰ ਵੀ ਦੱਸ ਹੁਣ ਕੁਛ।
ਹਾਂਜੀ ਹਾਂਜੀ।
ਤੇ ਸਮੋਸੇ ਆ ਗਏ, ਹੁਣ ਸਵੇਰੇ ਚਾਹ ਪੀ ਲਈ ਤੇ ਵੀਡੀਓ ਦੇਖੀ ਬਣਾਈ ਆਪਾਂ।
ਨਹੀਂ, ਕਰੋ ਪੇਜ ਤੁਸੀਂ ਕਰੋ।
3 ਵੱਜ ਗਏ ਆ, ਖਾ ਪੀ ਕੇ ਸੌਂ ਜਾਣਾ।
ਭਾਜੀ, ਮੇਰੀ ਸੁਣ ਲਓ ਗੱਲ।
ਤਰ੍ਹਾਂ ਚੱਲ ਜਾਣਾ।
ਸਮੋਸੇ ਹੋ ਗਏ ਸਨੀ ਵੱਲੋਂ, ਠੰਡਾ ਆ ਗਿਆ ਤੁਹਾਡੇ ਨੂੰ।
ਸਮੋਸੇ ਖਾ ਕੇ
ਅੱਛਾ ਜੀ।
ਤੇ ਅਸੀਂ ਕੀਤਾ ਸਾਰਾ ਕੁਝ ਸਰਵਿਸ।
ਹਾਂ।
ਬਰਾਬਰ ਹੋ ਗਿਆ ਜੀ ਕੰਮ। ਇਹ ਨਾ ਕਿ ਤੁਸੀਂ ਰਹਿ ਗਏ।
ਨਹੀਂ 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 ਨਹੀਂ, ਕੰਮ
ਕੋਈ ਨਾ ਭਾਜੀ, ਅਗਲੀ ਵਾਰੀ ਵਾਰੀ ਪਲਟ ਲਓ।
ਅਗਲੀ ਵਾਰ ਤਾਂ।
ਨਹੀਂ, ਇਸ ਤਰ੍ਹਾਂ ਕਰੋ, ਗਾੜੀ ਆਹ ਕੰਮ
ਹੁਣ ਸੁਣਦਾ ਨਹੀਂ ਆ।
ਹੁਣ ਕਿਉਂ ਗਏ?
ਅਗਲੀ ਵਾਰੀ ਗੁਰਫਤਿਹ
ਚੱਲ ਕੋਈ ਗੱਲ ਨਹੀਂ।
ਨਹੀਂ ਨਹੀਂ, ਠੀਕ ਹੈ।
ਜਿੱਦਾਂ ਸਾਡਾ ਪੁੱਤ ਕਹੂਗਾ ਉਦਾਂ ਕੰਮ ਹੋ ਜਾਊਗਾ।
ਹਾਂ।
ਤੇ ਬਾਕੀ ਸਾਰੇ
ਦੇਖੋ ਜੀ ਵੀ ਨਾਲ ਹੈਗੇ ਜੇ ਸਮੋਸੇ, ਨਾਲ ਚਣੇ, ਨਾਲ ਲਾਲ ਚਟਣੀ, ਹਨਾ ਜੀ, ਤੇ ਬੜਾ ਵਿੱਚ ਪਿਆਜ਼ ਜੇ, ਤੇ ਬੜਾ ਹੀ ਮਜ਼ਾ ਆਉਣ ਲੱਗਾ ਜੇ ਖਾਣ ਦਾ।
ਸਨੀ ਕਿੱਥੇ ਨਾ
ਆਓ ਸਾਰੇ ਭੈਣ ਭਰਾ ਸਾਰੇ ਖਾਈਏ।
ਸਾਨੀ ਕੋਲੋਂ।
ਨਹੀਂ, ਉਹ
ਅੱਛਾ।
ਇਹ ਕੌਣ ਸੀ? ਨਹੀਂ।
ਫੌਜੀ।
ਹੋਣ ਲੱਗਾ ਨਾ।
ਹੂੰ।
ਮੈਨੂੰ ਨੀਂਦ ਹੀ ਆਈ।
ਮੇਰੇ ਤੇ ਮੂੰਹ 'ਚ ਬਹੁਤ ਜ਼ਿਆਦਾ ਪਾਣੀ ਆਉਂਦਾ, ਮੈਂ ਤੇ ਖਾਣ ਲੱਗੀ, ਮੇਰੇ ਕੋਲ ਕੰਟਰੋਲ
ਮੇਰਾ ਜ਼ਿਆਦਾ ਉਹਨਾਂ ਰੱਖਾ ਬੰਦੇ ਨੇ।
ਗਲਾਸੀ ਚ ਪਾ ਲਓ, ਪਾਣੀ ਆਉਂਦੇ ਆ। ਇਹੋ ਪੀਲੇ ਬਾਅਦ ਵਿੱਚ।
ਅੱਠ ਤੂੰ ਸਤਿ ਸ਼੍ਰੀ ਅਕਾਲ ਨਹੀਂ ਕਹੀ ਸਾਰਿਆਂ ਨੂੰ ਅੱਜ?
ਸਾਰੇ ਸਤਿ ਸ਼੍ਰੀ ਅਕਾਲ ਕਰ, ਉਧਰ ਮੂੰਹ ਕਰਕੇ, ਇਹ ਉਧਰ ਮੂੰਹ ਕਰਕੇ।
ਹਾਂ, ਤੂੰ ਵੀ ਕਰ, ਤੂੰ ਵੀ ਕਰ।
ਉਹ ਆ ਜਾਓ, ਸਮੋਸੇ ਖਾ ਲਓ।
ਕਿਆ ਉਹ ਸਮੋਸੇ ਖਾ ਲਓ, ਉਧਰ ਮੂੰਹ ਕਰਕੇ ਆਓ, ਸਮੋਸੇ ਖਾ ਲਓ।
ਕਿ ਅੱਜ ਸਮੋਸੇ ਖਾ ਲਓ।
ਆ ਪਾਓ।
ਇੱਧਰ ਤੇ ਮੂੰਹ ਕਰ।
ਉਧਰ ਮੂੰਹ ਕਰਕੇ, ਉਹ ਸਾਇਰਸ ਵੱਲ ਨੂੰ ਮੂੰਹ ਕਰ, ਉਧਰ ਨੂੰ।
ਸਾਰੇ ਸਮੋਸੇ।
ਏਦਾਂ ਕਰ, ਏਦਾਂ ਕਰ।
ਆਓ ਸਾਰੇ ਸਮੋਸੇ ਖਾਈਏ।
ਇੱਧਰ ਵੇਖ, ਇੱਧਰ।
ਉਧਰ ਵੇਖ।
ਮੇਰੀ ਆ ਤੁਸੀਂ ਪਾਓ।
ਸਾਰਿਆਂ ਦੀ ਆਪਣੀ ਗੱਲ ਬਾਤ। ਮੇਰੇ ਹਿਸਾਬ ਨਾਲ ਨਾ ਇੱਕ ਜੀ ਰਹਿ ਗਿਆ। ਡੈਡੀ ਕਿੱਥੇ ਆ? ਨਾਨੂ।
ਹਾਏ, ਹਰੀ ਮਿਰਚ ਆ ਗਈ ਉਹ।
ਭਾਜੀ, ਸਾਰੇ ਕਹਿੰਦੇ ਪ੍ਰਭ ਪਤਲੀ ਹੋ ਗਈ ਆ।
ਆ ਸਾਇਰਸ ਨੂੰ।
ਹਾਂ ਮਾਮੀ ਜੀ, ਚਣੇ।
ਇਹ ਜਿੰਨੀ ਵਾਰੀ ਵੀਡੀਓ ਬਣਾਉਣੀ ਨਾ ਆਪਾਂ, ਸਮੋਸੇ ਹੋਣੇ ਚਾਹੀਦੇ, ਪ੍ਰਭ ਨੂੰ ਇਹ ਪੂਰਾ ਲੈਵਲ ਤੇ ਲੈ ਕੇ ਆਉਣਾ।
ਨਹੀਂ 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 ਨਹੀਂ, ਸਹੀ ਗੱਲ ਆ। ਬੰਦਾ ਕੋਈ ਕਮਜ਼ੋਰ ਨਹੀਂ ਰਹਿਣਾ ਚਾਹੀਦਾ ਟੀਮ 'ਚ।
ਆਹੋ।
ਸਭ ਤੋਂ ਕਮਜ਼ੋਰ।
ਇੱਧਰ ਤੇ ਸਿੱਟਾਂ ਪੂਰੀਆਂ ਆਪਣੀ ਭੈਣ ਦੀ।
ਨਾਨੂ।
ਇਹਨੂੰ ਦੋ ਸਮੋਸੇ ਹੋਰ ਦੋ ਐਕਸਟਰਾ।
ਨਾਨੀ ਕੋਲ ਦੋ ਪਾ ਕੇ।
ਮੇਰੇ ਬਿਨਾਂ ਕਮਜ਼ੋਰ ਕੌਣ ਹੋਣਾ?
ਨਾ ਨਾ, ਅੱਧਾ ਅੱਧਾ ਦੇ ਦੋ, ਅੱਧਾ ਦੇ ਦੋ।
ਸਾਇਰਸ ਤੇ ਸਾਇਰਸ ਦੀ ਨਾਨੀ ਮਾਂ ਉੱਪਰ ਬੈਠੇ ਆ ਤੇ ਅਸੀਂ ਸਾਰੇ ਥੱਲੇ ਬੈਠੇ ਆ।
ਜੋ ਮਜ਼ਾ ਥੱਲੇ ਬਹਿ ਖਾਣ ਦਾ।
ਹਾਂ, ਐਦਾਂ ਮਜ਼ਾ ਜ਼ਿਆਦਾ ਆਉਂਦਾ। ਵੇਖ ਲਓ, ਸਾਰੇ ਜਾਣੇ ਬੈਠੇ ਆ ਆਰਾਮ ਨਾਲ ਕਿੱਦਾਂ।
ਅੱਧਾ ਅੱਧਾ ਸਮੋਸਾ ਦੇ ਨਾਨੀ ਕੋਲ, ਅੱਧਾ ਸਮੋਸਾ।
ਇਹਨੂੰ ਪੱਟੇ ਟੱਪਣੀ ਲਾ।
ਮੰਮਾ, ਅੱਧਾ ਅੱਧਾ ਲੈ ਲਓ। ਮੰਮਾ ਜੀ, ਅੱਧਾ ਲੈ ਲਓ।
ਮਾਮੀ ਜੀ ਫੜਿਓ।
ਸਵਾਦ ਅਨੁਸਾਰ ਥੋੜਾ ਜਿਹਾ।
ਤੇ ਆਪਾਂ ਹੁਣ ਬਣਾ ਲਈਆਂ ਜੇ ਦੋ ਵੀਡੀਓ ਤੇ ਹੁਣ ਹੋ ਗਈ ਸਾਡੀ ਤਿਆਰੀ ਜਾਣ ਦੀ। ਤੇ ਪ੍ਰਭ ਨੇ ਟਿਫਨ ਤਿਆਰ ਕਰ ਲਿਆ। ਪ੍ਰਭ, ਕੀ ਕੀ ਪਾ ਲਿਆ?
ਮੈਂ ਪਾਏ ਚਣੇ ਕਾਲੇ, ਨਾਲੇ ਪਾਏ ਕਰੇਲੇ।
ਅੱਛਾ।
ਤੇ ਫੁਲਕੇ ਵੀ ਬਣਾ ਕੇ ਪਾ ਲਏ ਆ।
ਅੱਛਾ ਅੱਛਾ, ਠੀਕ ਆ, ਠੀਕ ਆ।
ਲੈ ਵੀ।
ਹੁਣ ਜਾ ਕੇ ਵਿਹਲੇ।
ਤੂੰ ਵਿਹਲੀ ਤੇ ਮੇਰੇ ਬੜੇ ਕੰਮ ਕਰਨ ਵਾਲੇ ਘਰ ਜਾ ਕੇ ਅਜੇ।
ਹਾਂ, ਠੀਕ ਆ, ਠੀਕ ਆ, ਠੀਕ ਆ।
ਇਹ ਆਪਣਾ ਕੰਮ ਸਿੱਧਾ ਰੱਖਦੀ ਆ। ਹਾਂ।
ਤੇਰੇ ਕੰਮ ਰਹਿੰਦੇ ਕਰਨ ਵਾਲੇ?
ਤੇ ਹੋਰ।
ਅੱਛਾ।
ਇਹਨਾਂ ਦੇ ਹੁਣ ਵਾਲੇ।
ਉਹ ਤਾਂ ਇੱਕ ਗੱਲ ਹੈਗੀ ਆ।
ਹਾਂ।
ਇਹ ਜਦੋਂ ਮੈਂ ਮੁੰਡਾ ਫੜਦਾ ਹੁੰਦਾ ਵਾ, ਇਹਨੇ ਸਾਰੇ ਕੰਮ ਕਰਦੇ ਹੁੰਦੇ ਆ।
ਅੱਛਾ।
ਅਸੀਂ ਫਿਰ ਕੰਮ ਵੰਡੇ ਆਪਸ ਵਿੱਚ।
ਅੱਛਾ।
ਹਾਂਜੀ।
ਇਹ ਮੁੰਡਾ।
ਠੀਕ ਆ, ਠੀਕ ਆ।
ਤੇ ਆਹ ਕੀ ਲੱਗਾ ਬਣਨ ਹੁਣ?
ਇਹ ਹੁਣ ਬਣਨ ਲੱਗੀ ਜੇ ਕੜੀ। ਦਲਜੀਤ ਸਾਡੀ ਬਣਾਉਣ ਲੱਗੀ ਹੈ ਕੜੀ ਤੇ ਕੜੀ ਬਹੁਤ ਸਵਾਦ ਬਣਦੀ ਦਲਜੀਤ। ਤੇ ਮੇਰੀ ਨੀਂਦ ਮਾੜੀ ਹੋਣ ਡਈ ਹੈ ਕੜੀ ਤੇ।
ਮੈਂ
ਪਤਾ ਵਾ, ਅਸੀਂ ਕੱਲ ਕਹਿਣਾ ਚੱਲੀਏ ਚੱਲੀਏ ਚੱਲੀਏ, ਤੂੰ ਵੱਖੇ ਅੜੀ ਜਾਂਦੀ।
ਮੇਰੀ ਗੱਲ ਸੁਣ ਲੈ।
ਪਾਣੀ ਜਰੇ।
ਤੂੰ ਪਤੀਲੇ ਸਾਫ਼ ਕਰਤੇ ਤੇ ਫੇਰ ਲੱਗੀ ਵਿਚਾਰੀ ਬਣਾਉਣ।
ਨਹੀਂ ਨਹੀਂ, ਮੇਰੀ ਕੜੀ ਬਣੀ ਪਈ ਹੈਗੀ ਆ ਨਾ।
ਆਹੋ।
ਮੈਂ ਤਾਂ ਕਰਕੇ।
ਨਹੀਂ, ਉਹਨੂੰ ਤੇ ਫੇਰ ਬਣਾਉਣੀ ਪਈ ਆ ਨਾ।
ਪਹਿਲਾਂ ਹਵਾ ਹੀ ਨਹੀਂ।
ਉਹੀ ਨਾ, ਤੇ ਹੁਣ ਕੜੀ ਬਣਨ ਲੱਗੀ ਆ ਤੇ ਆਪਾਂ ਤਾਂ ਕੜੀ ਲੈ ਕੇ ਜਾਣੀ ਆ ਹੁਣ, ਠੀਕ ਆ ਨਾ? ਤੇ ਪ੍ਰਭ ਹੁਣਾਂ ਦੀ ਹੋ ਗਈ ਆ ਤਿਆਰੀ।
ਇਹ ਹੁਣ ਚੱਲੇ ਆ।
ਮੈਂ ਚੱਲਣ, ਟਾਈਮ ਹੋ ਗਿਆ।
ਗੁਰਫਤਿਹ ਨੂੰ ਪਤਾ ਲੱਗ ਗਿਆ ਟਾਈਮ।
ਪਤਾ ਲੱਗ ਗਿਆ ਟਾਈਮ ਦਾ, ਪਤਾ ਵੇਖ ਲਓ।
ਮੈਂ ਕਿਹਾ ਨਾ, ਦਲਜੀਤ ਦਾ ਵਿਚਾਰੇ ਜਿਹੜੇ ਭਾਂਡੇ ਸਾਫ਼ ਕਰਨ ਦੇ ਆ, ਪਹਿਲਾਂ ਬਣਾਈ ਸਬਜ਼ੀ, ਉਹ ਪ੍ਰਭ ਨੇ ਚੁੱਕ ਲਈ ਆ, ਹੁਣ ਕਿਹੜੀ ਤੁਸੀਂ ਲੈ ਜਾਣੀ।
ਮੈਂ ਕਿਹੜੀ ਘੱਟ ਆ, ਮੇਰੀ ਕੜੀ ਖੜਨੀ ਸੀਗੀ, ਪਰ ਮੇਰੀ ਕੜੀ ਬਣੀ, ਮੈਂ ਤਾਂ
ਮੇਰੀ ਗੱਲ ਸੁਣ ਲਓ, ਹੁਣ ਜਦੋਂ ਤੁਸੀਂ
ਮੌਜਾਂ ਇਹੋ ਹੀ ਤੇ।
ਇਹਨਾਂ ਦਾ ਪਤਾ ਕੀ ਭਾਜੀ, ਡਾਂਗਾਂ ਖਾਣ ਦਾ ਇਰਾਦਾ ਮੈਨੂੰ ਦੋਵਾਂ ਦਾ।
ਆ ਗਿਆ ਸਾਡੇ ਵੀਰ ਦਾ ਫੋਨ। ਹੈਲੋ।
ਸਾਡੇ ਵੀਰ ਇੰਗਲੈਂਡ ਵਾਲੇ ਦਾ ਆ ਗਿਆ ਫੋਨ ਤੇ ਮੇਰੇ ਵੀਰ ਦਾ ਨਾਮ ਆ ਕਰਨਵੀਰ ਸਿੰਘ ਰਿਆੜ।
ਹਾਂ ਹਾਂ, ਨਹੀਂ, ਠੀਕ ਹੈ।
ਹੈਲੋ ਕਰਨ, ਕੀ ਹਾਲ ਆ?
ਮੇਰਾ ਵੀਰ ਰਹਿੰਦਾ ਵਾ ਇੰਗਲੈਂਡ ਤੇ ਚੱਲ ਮਾਲਕ ਲੰਮੀ ਲੰਮੀ ਉਮਰ ਕਰੇ ਉਹਦੀ।
ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੈਂ ਕਿਹਾ ਨਾ, ਕੜੀ ਦੇ ਨਾਲ ਚੌਲ ਬਣਾ ਕੇ ਲੈ ਜਾਓ ਨਾਲ ਹੀ, ਘਰ ਜਾ ਕੇ ਵਿਹਲੇ ਆਓ।
ਹਾਂਜੀ।
ਦਲਜੀਤ, ਚੌਲ ਵੀ ਬਣਾ ਦੀ ਨਾਲ ਤੁਹਾਨੂੰ।
ਇਹ ਮੇਰੀ ਸੁਣ ਗੱਲ, ਬਹੁਤੀ ਤਿਆਰੀ ਕਰਨ ਦੀ ਲੋੜ ਨਹੀਂ, ਇੱਥੋਂ ਇਹਨਾਂ ਨੂੰ ਨਾ ਲਿਫਾਫੇ ਦਾ ਕੱਚਾ ਸਮਾਨ ਪਾ ਦੇ।
ਵੇਸਣ ਵੀ ਘੁਲਿਆ ਵਾ।
ਇੰਨਾ ਇੱਕ ਕੌਲੀ ਵੇਸਣ ਦੀ ਪਾ ਦੇ, ਆਪਣੇ ਘਰੇ ਜਾ ਕੇ ਖਾਓ।
ਮੈਂ ਕਿਹਾ ਨਾ,
ਖਾਓ, ਸਾਡੀ ਭਰਜਾਈ ਬਹੁਤ ਚੰਗੀ ਆ, ਮੈਂ ਬਹੁਤੇ ਗੱਲਾਂ ਕਰੋ। ਹਾਂ।
ਦਲਜੀਤ, ਚੁੱਪ ਕਰਕੇ ਕੜੀ ਬਣਾ ਲਈ, ਹੋਰ ਨਾ ਮੂਡ ਬਦਲ ਕੇ ਪਕੌੜੇ ਬਣਾ ਲੈ।
ਮੇਰੀ ਗੱਲ ਸੁਣ, ਜੇ ਸਮਾਨ ਜੇ ਨਾ ਨਾ ਕੋਈ ਫਿਰ ਪਕੌੜੇ ਤੇ ਨਿਕਲ ਹੀ ਜਾਣੇ ਨੇ। ਹੈਂ?
ਤੇ ਬੜਾ ਵਧੀਆ ਲੱਗਦਾ ਵਾ, ਬੜਾ ਇੰਜੋਏ ਕਰਨੇ ਆ। ਨਾਲੇ ਮੈਂ ਵੀ ਕਿਸਮਤ ਵਾਲੀ ਆ ਵੀ ਆਪਣੇ ਪੇਕੇ ਜਿਹੜੀ ਝਟ ਝਟ ਆ ਜਾਂਦੀ ਆ ਤੇ ਆਣ ਕੇ ਨਾਲੇ ਸਾਰਾ ਦਿਨ।
ਮੇਰੀ ਗੱਲ ਸੁਣ ਲੈ, ਤੂੰ ਕੱਲੀ ਕਿਸਮਤ ਵਾਲੀ ਨਹੀਂ ਗੀ, ਕਿਸਮਤ ਵਾਲੇ ਤੇ ਇਹੀ ਆ ਵੀਰ ਜੀ ਜਿਹੜਾ ਇੱਥੇ ਤੁਰੇ ਫਿਰਦੇ, ਆਪਣਾ ਕਾਰੋਬਾਰ ਛੱਡ ਕੇ।
ਨਹੀਂ ਨਹੀਂ ਭਰਾ ਜੀ।
ਨਹੀਂ ਜੀ।
ਇਹ ਕਿਸਮਤ ਵਾਲੀ ਪਤਾ ਕਿੱਦਾਂ ਵਾ?
ਹੈਂ?
ਬੁੜੀਆਂ ਬੰਦੇ ਨੂੰ ਦੁਨੀਆ ਵੜਦੀ ਰਹਿੰਦੀ ਆ, ਚਲੋ ਮੈਂ ਆਪਣੇ ਜਾਣਾ ਵਾ, ਪਿੰਡ ਜਾਣਾ।
ਵਾਕਿਆ ਸਹੀ ਗੱਲ ਆ। ਹਾਂ।
ਇਹਨਾਂ ਨੂੰ ਮੌਕਾ ਨਹੀਂ ਮਿਲਦਾ ਦੀਦੀ ਨੂੰ ਕਹਿਣ ਦਾ।
ਇਹ ਵਾਕਿਆ ਗੱਲ ਸਹੀ ਹੈ।
ਮੇਰੇ ਤੋਂ ਪਹਿਲਾਂ ਇਹ ਤਿਆਰ ਹੋਏ ਹੁੰਦੇ ਆ। ਹਾਂ, ਚੱਲ ਜੀਵਨ ਚੱਲ, ਹੋਈ ਤਿਆਰ ਤੂੰ ਅਜੇ, ਚੱਲ ਚੱਲ ਚੱਲੀਏ।
ਵੇਖ ਦਲਜੀਤ, ਮੈਨੂੰ ਇਹ ਹੁੰਦਾ ਵੀ ਜਾ ਕੇ ਨਾ ਟਾਈਮ ਨਾਲ ਜਾਵਾਂਗੇ, ਗਰਮੀ ਬੜੀ ਹੈ ਤੇ ਟਾਈਮ ਨਾਲ ਕੰਮ ਹੋ ਜੂ ਹਨਾ। ਤੇ ਹੁਣ ਤੇਰੇ ਹੁੰਦਾ ਵੀ ਅੱਜ ਨਾ ਥੋੜਾ ਬਹੁਤਾ ਝੋਨੇ ਦਾ ਥੋੜਾ ਬਹੁਤਾ ਜਿਹਾ ਰਹਿ ਗਿਆ ਕੰਮ, ਉਹ ਵੀ ਕਰਦਿਆਂ ਕੁਰਦਿਆਂ ਲਾਈਟ ਦਾ ਵਾਧਾ ਘਾਟਾ ਹੋ ਜਾਂਦਾ, ਉਹਦੇ ਕਰਕੇ ਨਾ ਫਿਰ ਥੋੜਾ ਜਿਹਾ ਟਾਈਮ ਹੋਰ ਸਮਾਂ ਲੱਗ ਜਾਂਦਾ। ਜਾਈਦਾ ਤੇ ਘਰੋਂ ਅੱਧਾ ਘੰਟਾ ਕਹਿ ਕੇ ਤੇ ਕਿਸੇ ਵੇਲੇ 3 ਘੰਟੇ ਵੀ ਲੱਗ ਜਾਂਦੇ ਬਾਹਰ।
ਹਾਂਜੀ ਹਾਂਜੀ।
ਤੇ ਇਸ ਕਰਕੇ ਫਿਰ ਤੁਹਾਨੂੰ ਪਤਾ ਵੀ ਸਾਰੇ ਸਿਆਣੇ ਜੇ ਤੇ ਹਨਾ, ਟਾਈਮ ਟੂ ਟਾਈਮ ਕੱਢ ਕੇ ਸਾਰੇ ਕੰਮ ਕਰਨੇ ਪੈਂਦੇ ਆ।
ਨਾਲੇ ਦੀਦੀ ਨੂੰ ਮੌਜਾਂ ਵੀ ਦੀਦੀ ਨੂੰ ਕਹਿਣ ਦੀ ਨੌਬਤ ਨਹੀਂ ਆਉਂਦੀ ਹੈ ਕਿ ਚੱਲੀਏ।
ਨਹੀਂ, ਆਪਣੇ ਆਪ ਇਹ ਲੈ ਕੇ ਆਉਂਦੇ ਸਗੋਂ, ਚੱਲ
ਇੱਕ ਗੱਲ ਹੈਗੀ ਆ ਵੀ ਮੰਮੀ ਨੂੰ ਫੋਨ ਕਰਨ ਦੀ ਲੋੜ ਨਹੀਂ ਪੈਂਦੀ ਵੀ ਆਣ ਕੇ ਵੀ ਕੁੜੀਏ ਮਿਲ ਜਾ। ਸਭ ਤੋਂ ਵੱਡੀ ਗੱਲ ਇਹ ਹੈ।
ਮੰਮੀ ਨੂੰ ਪਤਾ ਆ ਹੀ ਜਾਣਾ ਵਾ।
ਨਹੀਂ, ਵਧੀਆ ਵਾ ਕਿ ਵਧੀਆ ਵਾ ਸਗੋਂ, ਜਾਂਦੇ ਰਹੀਏ ਤੇ ਵਧੀਆ ਰਹੀਦਾ।
ਠੀਕ ਨੀ? ਨਹੀਂ, ਬਾਕੀ ਗੱਲ ਇਹ ਆ ਵੀ ਚਲੋ।
ਜਿੱਦਾਂ ਦੋ ਤਿੰਨ ਦਿਨ ਲੰਘ ਜਾਣ, ਉਦੋਂ ਸਾਨੂੰ ਉਹ ਲੱਗ ਪੈਂਦਾ ਆਏ ਨਹੀਂ।
ਉਹੀ ਗੱਲ ਵਾ ਨਾ।
ਸਹੀ
ਫਿਰ ਆਪਣੇ ਆਪ ਹੋਣ ਡਿਆ ਪੈਂਦਾ।
ਦੱਸਾਂ ਕੀ ਗੱਲ ਆ ਦਲਜੀਤ?
ਆਦਤ ਬਣ ਗਈ ਨਾ।
ਆਦਤ ਬਣ ਗਈ ਇੱਕ ਦੂਜੇ, ਜਿੰਨਾ ਚਿਰ ਅਸੀਂ ਇੱਕ ਦੂਜੇ ਨਾਲ ਫੋਨ ਨਹੀਂ ਕਰ ਲੈਂਦੇ, ਜਿੰਨਾ ਚਿਰ ਇੱਕ ਦੂਜੇ ਨੂੰ ਮਿਲ ਨਾ ਲਈਏ ਤੀਜੇ ਚੌਥੇ ਦਿਨ, ਤੇ ਓਨਾ ਚਿਰ ਇੱਕ ਦੂਜੇ ਨੂੰ ਸੰਤੁਸ਼ਟੀ ਨਹੀਂ
ਸੰਤੁਸ਼ਟੀ ਨਹੀਂ ਆਉਂਦੀ ਮਨ ਨੂੰ।
ਉਦਾਂ ਭਾਈ ਤੁਹਾਡੇ ਪਿੰਡ ਤੇ ਹੀ ਮਹੀਨੇ ਬਾਅਦ ਚੱਕਰ ਅੱਗੇ ਮਾਰ ਲੈਂਦੇ ਨੇ, ਹਨਾ?
ਵਾਕਿਆ ਵੱਜ ਜਾਂਦਾ ਹੁੰਦਾ ਤੇ ਮਹੀਨੇ ਦੋ ਵੱਜ ਜਾਂਦੇ ਹੁੰਦੇ ਸੀ।
ਵੱਜ ਜਾਂਦਾ। ਹਾਂ ਹਾਂ, ਵੱਜ ਜਾਂਦੇ ਸੀ।
ਗੱਲ ਕੱਖ ਨਹੀਂ ਗੀ ਵੀ ਗਰਮੀ ਬੜੀ ਆ, ਨਹੀਂ ਤੇ ਘੱਟ ਇਹਨਾਂ ਨੇ ਵੀ ਕਰਨੀ ਆ ਤੇ ਪ੍ਰਭ ਨੇ ਸੂਟ ਲੈਣ ਆਉਣਾ।
ਪਤਾ ਗੱਲ ਕੀ ਆ, ਇਹਨਾਂ ਦੋਵਾਂ ਭੈਣਾਂ ਦਾ ਪਿਆਰ ਬਹੁਤ ਆ।
ਕਰਕੇ।
ਜਿਹੜਾ ਵੱਡਾ ਵੀਰ ਹੁੰਦਾ ਵਾ ਵੀ ਹੁਣ ਆਪਣਾ ਨਿੱਕਾ ਵੀ ਨਿੱਕਾ ਜੇ, ਗੁਰਫਤਿਹ ਵੀ ਨਿੱਕਾ ਵਾ।
ਪਹਿਲਾਂ ਪਤਾ ਕੀ ਭਾਜੀ?
ਹੈਂ?
ਦੀਦੀ ਜਦੋਂ ਕੱਪੜੇ ਸਿਲਾਈ ਕਰਦੇ ਹੁੰਦੇ ਸੀ, ਪ੍ਰਭ ਬਹਾਨੇ ਨਾਲ ਜਾਂਦੀ ਸੀ, ਦੋ ਦੋ ਸੂਟ ਜਾ ਕੇ ਬਣਾਉਣੇ ਹੁੰਦੇ ਸੀ। ਹੈਂ? ਮੈਨੂੰ ਮਾਰਨੀ ਅੱਗੇ।
ਨਹੀਂ, ਇੱਕ ਗੱਲ ਹੈਗੀ ਜੇ।
ਉਦੋਂ ਤਾਂ ਮੈਂ ਵੀ ਕਹਿਣਾ
ਵੀ ਜੀਵਨ ਜੋਤ ਦੀ ਇੱਕ ਹੋਰ ਗੱਲ ਹੈਗੀ ਆ, ਕਿਉਂ ਦਲਜੀਤ? ਇਹ ਟੇਲਰ ਵੀ ਇੱਕ ਨੰਬਰ ਦੇ ਰਹੇ ਆ ਆਪਣੇ ਵਾਰੇ ਪੈਰੇ ਦੇ ਵਿੱਚ। ਜਦੋਂ ਇਹ ਬਾਹਰ ਸੀ ਨਾ, ਬਹੁਤ ਲੀੜੇ ਸੀਤੇ ਇਹਨਾਂ ਨੇ, ਮਤਲਬ ਭੈਣ ਭਰਾਵਾਂ ਸਾਰਿਆਂ ਨੇ।
ਸਾਡੇ ਵੀ ਸੀਂਦੇ।
ਬੜੀ ਮਿਹਨਤ ਕਰਦੇ ਰਹੇ ਆ, ਨਾਲੇ ਪਕੌੜੇ ਕੱਢ ਕੱਢ ਖਵਾਉਣੇ, ਨਾਲੇ ਸੂਟ ਸੀ ਕੇ ਦੇਣੇ।
ਨਹੀਂ, ਨਹੀਂ ਵੀਰ ਜੀ।
ਬੋਲੀ ਕਰੋ ਕਿਤੇ।
ਬੜਾ ਤਗੜਾ ਕੰਮ।
ਨਹੀਂ, ਸਾਡੇ ਮਗਰੋਂ ਨਹੀਂ, ਪਰ ਅਸੀਂ ਜਾਈਦਾ ਹੀ ਦੀਦੀ ਉਸੇ ਵੇਲੇ ਪਕੌੜੇ ਕੱਢ ਲਿਆਉਂਦੇ ਨੇ।
ਨਹੀਂ, ਉਹ ਨਾ ਪਹਿਲੇ ਦਿਨ ਤੋਂ ਹੀ
ਆਪਣੇ ਭੈਣ ਭਰਾਵਾਂ ਤੋਂ ਪਕੌੜੇ ਜਿਹੜੇ, ਕੀ ਗੱਲ, ਬਹੁਤ ਵੱਡੀ ਚੀਜ਼
ਨਹੀਂ, ਕੋਈ ਗੱਲ ਨਹੀਂ, ਆਪਣੇ ਭੈਣ ਭਰਾਵਾਂ
ਭਰਾ। ਹਾਂ।
ਇਹ ਗੱਲ ਹੈਗੀ ਆ ਵੀ ਚਲੋ ਜਿਸ ਤਰ੍ਹਾਂ ਮਰਜ਼ੀ ਹੈ ਨਾ, ਤੇ ਬੜਾ ਵਧੀਆ ਟਾਈਮ ਲੰਘਿਆ ਸਾਰਿਆਂ ਦਾ।
ਬਹੁਤ ਵਧੀਆ, ਬਹੁਤ ਵਧੀਆ। ਚਲੋ ਮਾਲਕ ਸੱਚੇ ਪਾਤਸ਼ਾਹ, ਹੁਣ ਇਸ ਲਾਈਨ ਵਿੱਚ ਵਾਂ ਅਸੀਂ ਤੇ ਹੁਣ ਵੀ ਸਾਨੂੰ ਬੜਾ ਪਿਆਰ ਮਿਲ ਰਿਹਾ ਸਾਰੇ ਭੈਣ ਭਰਾਵਾਂ ਦਾ।
ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਆਪਾਂ ਜਿਹੜੇ ਵਲੌਗ ਵਿੱਚ ਸਾਡੇ ਕੋਲ ਨਾਂ ਨਹੀਂ ਲਏ ਗਏ ਦਲਜੀਤ, ਹਨਾ?
ਹਾਂਜੀ, ਹਾਂਜੀ।
ਤੇ ਉਹ ਆਪਾਂ ਕਿਸੇ ਦਿਨ ਇਕੱਠੇ ਬਵਾਂਗੇ ਸਾਰੇ ਜਾਣੇ ਤੇ ਫਿਰ
ਕੋਈ ਗੱਲ ਨਹੀਂ, ਉਹ ਨਾ ਤੁਸੀਂ ਨਾ ਟੈਨਸ਼ਨ ਲਿਓ, ਉਹ ਹੁਣ ਟੈਨਸ਼ਨ ਸਾਡੀ ਹੈ। ਕਿਉਂ ਜੀ ਉਹ ਉਹ ਮੈਂ ਕਮੈਂਟਾਂ ਦੇ ਨਾਂ ਤੇ ਹੁਣ ਟੈਨਸ਼ਨ ਸਾਡੀ ਆ ਤੇ ਤੁਸੀਂ ਗੁੱਸਾ ਨਾ ਕਰਿਓ।
ਬਣਾਉਂਦੇ ਆ, ਨੂੰ ਪਤਾ ਲੱਗਦਾ ਸਾਨੂੰ ਕੋਈ ਜਾਣਦਾ।
ਹਾਂ।
ਉਹ ਜਿਸ ਤਰ੍ਹਾਂ ਰੂਟੀਨ 'ਚ ਕਿਤੇ ਪਹਿਲੇ ਵੀ ਸਾਡੇ ਕੋਲ ਲਿਖੇ ਜਿਨ੍ਹਾਂ ਦੇ ਬੋਲੇ ਗਏ, ਜਿੰਨੇ ਰਹਿ ਗਏ ਆ ਨਾ, ਉਹ ਵੀ ਸਾਰਾ ਦਾ ਮੁੜ ਕੇ ਨਾ ਫੇਰ ਤੁਹਾਨੂੰ ਜ਼ਰੂਰ ਕਰਾਂਗੇ, ਇਹੋ ਜਿਹੀ ਗੱਲ ਕੋਈ ਨਹੀਂ।
ਉਹ ਆਪਾਂ ਸਾਰਾ ਸਾਰਿਆਂ ਦੇ ਨਾਮ ਮੈਂਸ਼ਨ ਕਰਾਂਗੇ।
ਤੇ ਕਿਉਂ ਵੀ ਜੇ ਅਸੀਂ ਸਾਰਿਆਂ ਦੇ ਨਾਂ ਲਈ ਫਿਰ ਕੰਮ ਬੜਾ ਲੰਮਾ ਚੱਲ ਜਾਂਦਾ ਵਾ।
ਹਾਂਜੀ, ਹਾਂਜੀ।
ਤੇ ਉਹਦੇ ਕਾਰਨ ਫਿਰ ਹਨਾ
ਸਾਨੂੰ ਵੀ ਬੜਾ ਵਧੀਆ ਲੱਗਦਾ ਵੀ ਤੁਸੀਂ ਸਾਨੂੰ ਕਮੈਂਟ ਕਰਕੇ ਹਨਾ, ਕੋਈ ਨਾ ਕੋਈ ਸੁਝਾਅ ਦਿੰਦੇ ਜੇ, ਸਾਨੂੰ ਪਸੰਦ ਕਰਦੇ ਜੇ।
ਲਓ ਜੀ।
ਆ ਜਾਓ।
ਆਹ ਵੇਖੋ ਵੀ ਸਾਡੇ ਬੰਦੇ ਦਾ ਕੋਈ ਫਰਕ ਪਿਆ ਕਿ ਵੱਡਾ ਹੋਇਆ ਕੋਈ।
ਆਹ ਸਾਡਾ ਗੁਰਫਤਿਹ ਵੇਖਿਓ ਵੀ ਕਿੱਦਾਂ
ਫਤਿਹ ਹੁਣ ਕਾਹਲਾ ਪੈ ਗਿਆ।
ਕਾਹਲਾ ਪੈ ਗਿਆ ਘਰ ਨੂੰ, ਘਰ ਨੂੰ ਕਾਹਲਾ ਪੈ ਗਿਆ, ਘਰ ਨੂੰ ਕਾਹਲਾ ਪੈ ਗਿਆ, ਘਰ ਨੂੰ ਕਾਹਲਾ ਪੈ ਗਿਆ, ਘਰ ਨੂੰ ਕਾਹਲਾ ਪੈ ਗਿਆ।
ਜਦੋਂ ਭਾਜੀ ਇੱਥੇ ਆਂਦਾ ਨਾ, ਮੇਰੇ ਵੱਲ ਹੀ ਵੇਂਹਦਾ ਤੇ ਘਰ ਇਹਨੇ ਮੇਰੇ ਕੋਲ ਹੀ ਰਹਿਣਾ ਵਾ, ਮੈਨੂੰ ਬਾਹਰ ਜਾ ਕੇ ਜਾਊਗਾ ਬਾਬਾ।
ਦੱਸਾਂ ਗੱਲ ਕੀ ਵੀਰ ਜੀ, ਇਹ ਮੈਂ ਤਾਂ ਹਿਸਾਬ ਲਾਇਆ ਜੇ ਵੀ ਜਦੋਂ ਪਬਲਿਕ ਵੇਖਦੇ ਤੇ ਮੁੜ ਕੇ ਘਰ ਦੇ ਵੱਲ ਹੁੰਦਾ। ਮੁੜ ਕੇ ਨਾ ਪ੍ਰਭ ਵੱਲ।
ਪਰ ਮੈਨੂੰ ਸਾਰਿਆਂ ਨੇ ਚੱਕ ਚੁੱਕ ਲੈਣਾ।
ਫਿਰ ਜੇ ਭੁੱਖ ਲੱਗੇ ਸੌਣਾ ਤਾਂ ਫਿਰ ਕਹਿੰਦਾ ਮੇਰੇ ਵੱਲ।
ਗੱਲ ਚੁੱਕਣ ਦੀ ਵੀ ਹੈਗੀ ਜੇ, ਤੇ ਇਹਨੂੰ ਜਦੋਂ ਦੁੱਧ ਦਾ ਹੁੰਦਾ ਨਾ ਇਹਨੂੰ, ਇਹ ਤਾਂ ਉਦੋਂ ਵੇਖਣਾ ਵੀ ਉਹ ਕਿੱਥੇ ਆ, ਓਨਾ ਚਿਰ ਨਹੀਂ ਜਾ ਰਿਹਾ ਕਿਸੇ ਦਾ।
ਸਹੀ ਗੱਲ ਵਾ।
ਉਹ ਤਾਂ ਵੀ ਹਰ ਇੱਕ ਕੋਲ ਆ ਜਾਂਦਾ ਹਨਾ।
ਨਹੀਂ, ਆ ਜਾਣਾ, ਇਹ ਗੱਲ ਸਕਣਾ ਬਹੁਤ ਜ਼ਿਆਦਾ।
ਤੇ ਹੁਣ ਕਰ ਲਈ ਤਿਆਰੀ ਫਿਰ ਤੁਸੀਂ?
ਕਰ ਲਈ, ਕਰ ਲਈ।
ਚੱਲੇ?
ਹਾਂ।
ਪਰ ਮੈਂ ਤੁਹਾਨੂੰ ਕੜ੍ਹੀ ਲੈ ਕੇ ਜਾਣਾ ਜੀ।
ਤੁਸੀਂ ਲੈ ਜਾਓ, ਮੇਰੀ ਬਣੀ ਪਈ ਆ।
ਸੈਰਸ।
ਤੁਸੀਂ ਲੈ ਕੇ ਜਾਇਓ।
ਮੈਂ ਤੇ ਜਾ ਕੇ ਥੋੜਾ ਜਿਹਾ ਕੱਦੂ ਕਰਨਾ ਤੇ ਆਪੇ ਬੱਸੇ ਆਜੂ ਕੜ੍ਹੀ ਲੈ ਕੇ।
ਹੁਣ
ਹੁਣ ਬੱਸ ਨਹੀਂ ਜਾਣੀ।
ਮੈਂ ਕਿਹਾ ਟਿਫਨ ਟੰਗਿਆ ਜੇ ਸਕੂਟਰੀ ਨਾਲ ਤੇ ਕਰੇਲੇ ਕੱਢ ਦੇ ਵਿੱਚੋਂ।
ਨਹੀਂ, ਕਰੇਲੇ ਹੋਰ ਹੈਗੇ ਆ, ਹੈਗੇ ਹੋਰ, ਹੋਰ ਹੈਗੇ ਆ।
ਹੈਗੇ ਆ। ਮੈਂ ਦੋ ਹੀ ਲਏ ਆ।
ਹੋਰ ਲੈ ਲੂੰਗੀ ਮੈਂ, ਕੋਈ ਗੱਲ ਨਹੀਂ। ਤੇ ਹੁਣ ਫਿਰ ਚੱਲੀਏ ਫਿਰ, ਹੈਂ? ਮੈਂ ਤਾਂ ਹੁਣ ਕੜ੍ਹੀ ਲੈ ਕੇ ਆਉਣਾ ਤੇ ਫਿਰ ਤੁਸੀਂ ਚਲੋ ਟਾਈਮ ਨਾਲ।
ਠੀਕ ਆ ਫਿਰ। ਹਾਂਜੀ, ਹਾਂਜੀ।
ਚਲੋ ਠੀਕ ਆ ਜੀ ਫਿਰ।
ਹਾਂਜੀ।
ਚਲੋ ਠੀਕ ਆ ਜੀ ਫਿਰ।
ਫਿਰ ਮਿਲਾਂਗੇ, ਹੈਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Thank you ਤੁਹਾਡਾ।